ਹੈਲੋ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜੀ। Sukh Vlogs Boparai ਤੁਹਾਡਾ ਸਵਾਗਤ ਹੈ। YouTube family ਕਿੱਦਾਂ ਸਾਰੇ ਠੀਕ ਠਾਕ ਹੋ? ਦੇਖਦੇ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਦੇਖੋ ਜੀ, ਸਵੇਰੇ ਨਾ ਚੁੱਲ੍ਹੇ ਤੇ ਪਹਿਲਾਂ ਮੈਂ ਦੁੱਧ ਨੂੰ ਕਾੜਿਆ ਉਬਾਲਿਆ, ਉਸ ਤੋਂ ਬਾਅਦ ਫਿਰ ਮੈਂ ਰੱਖਤੇ ਆਲੂ ਉਬਲਣੇ। ਦੇਖੋ ਜੀ, ਆਲੂ ਉਬਲ ਗਏ ਆ ਤਾਂ ਬਸ ਇਹਨੂੰ ਛਿੱਲਣੇ ਆ ਤੇ ਮਟਰ ਵੀ ਕੱਢ ਕੇ ਰੱਖ ਲਿਆ ਤੇ ਪਿਆਜ਼ ਵੀ, ਅਦਰਕ ਸਾਰਾ ਕੁਝ ਤਿਆਰ ਕਰਕੇ ਰੱਖ ਲਿਆ। ਤੇ ਅੱਜ ਉਬਲੇ ਹੋਏ ਆਲੂਆਂ ਦੀ ਸਬਜ਼ੀ ਬਣਾਵਾਂਗੇ ਨਾਲ ਮਟਰ ਪਾ ਕੇ, ਤੇ ਬਹੁਤ ਟੇਸਟੀ ਬਣਦੀ ਹੈ, ਰਸਮੀ ਜਿਹੀ ਬਣਦੀ ਆ। ਤੇ ਹੁਣ ਮੈਂ ਲਾਉਣ ਲੱਗੀ ਤੜਕਾ, ਹੁਣ ਸਾਰਾ ਕੁਝ ਤਿਆਰ ਹੋ ਗਿਆ। ਲਓ ਜੀ, ਮਿਰਚ ਮਸਾਲਾ ਆਪਾਂ ਪਾ ਲਿਆ ਜਿੰਨੀ ਕੁ ਆਪਾਂ ਨੂੰ ਲੋੜ ਆ, ਜਿੰਨਾ ਕੁ ਆਪਾਂ ਖਾਣਾ ਆ। ਤੇ ਆਪਾਂ ਹੁਣ ਜਿਹੜੇ ਆਲੂ ਹੋਏ ਉਬਲੇ ਹੋਏ ਆ ਤੇ ਉਹਦੇ ਵਿੱਚ ਥੋੜ੍ਹੇ ਮੈਸ਼ ਕਰਕੇ ਹੱਥਾਂ ਨੂੰ ਇੱਥਾਂ ਹੱਥਾਂ ਨਾਲ ਇੱਦਾਂ ਪਾ ਦੇਣੇ ਆ। ਤੇ ਆ ਦੇਖੋ ਜੀ, ਉਬਲੇ ਹੋਏ ਤਾਂ ਪਹਿਲਾਂ ਹੀ ਆ, ਤਾਂ ਆਪਾਂ ਬਹੁਤੇ ਨਹੀਂ ਕੁੱਟਣੇ ਹੈਗੇ। ਤੇ ਵਿੱਚ ਹੀ ਸਬ ਲਓ ਜੀ, ਸਬਜ਼ੀ ਹੋ ਗਈ ਤਿਆਰ, ਉਬਲੇ ਹੋਏ ਆਲੂਆਂ ਦੀ ਔਰ ਮਟਰਾਂ ਦੀ ਸਬਜ਼ੀ। ਤੇ ਵਿੱਚ ਵੀ ਇਹਦੇ ਮੈਂ ਪਾ ਲਿਆ ਧਨੀਆ ਤੇ ਆ ਦੇਖੋ ਕਿੰਨਾ ਸੋਹਣਾ।